ਮੈਂ ਜਾਨਵਰ ਦੇਖਦਾ ਸਵੇਰ ਨੂੰ ਚੁੱਕ ਕੇ ਜਾਂਦੇ ਆ ਤਕਾਲਾਂ ਨੂੰ, ਪਰਮਾਤਮਾ ਦਾ ਨਾਮ ਲੈਂਦੇ ਜਾਂਦੇ, ਉੜੇ ਜਾਂਦੇ ਪਰ ਨਾਮ ਲੈਂਦੇ ਜਾਂਦੇ ਆ ਜੀ।
ਬਿਲਕੁਲ ਜੀ, ਬਿਲਕੁਲ ਸਹੀ।
ਉਹਨਾਂ ਨੇ ਕਿਹੜੇ ਡਰਮ ਭਰ ਕੇ ਰੱਖੇ ਆ ਜੀ।
ਹਾਂ।
ਸਭ ਕੁਛ ਅਸੀਂ ਕਹਿੰਦੇ ਇਕੱਠਾ ਹੋ ਜਾਏ, ਇਕੱਠਾ ਹੀ ਹੋ ਜਾਏ ਜੀ, ਹਨਾ। ਬਸ ਇੱਕ ਚਿੰਤਾ ਦੇ ਨਾਲ ਹੀ ਅਸੀਂ ਬਿਮਾਰ ਹੋਈ ਜਾਂਦੇ ਹਾਂ।
ਬਸ।
ਹੁਣ ਆਪਣੇ ਕੋਲ ਗੰਨੇ ਤੇ ਲੱਗੀਆਂ ਜੀ ਘੱਟੋ ਘੱਟ 15 ਕੁ ਵੈਰਾਈਟੀਆਂ ਲੱਗੀਆਂ ਹੋਈਆਂ ਗੰਨੇ ਦੀਆਂ।
ਅੱਛਾ ਜੀ।
ਜੋ ਕਿ ਖਿੱਚ ਦਾ ਕੇਂਦਰ ਹੋਣਗੀਆਂ ਗਾਂਹ ਆਪਾਂ ਜਿਹੜਾ ਵਾ ਫਰਵਰੀ ਚ ਮੇਲਾ ਲਾ ਲਿਆ ਵੰਡਣ ਵਾਸਤੇ ਉੱਦਾਂ ਜੀ। ਹਾਲੇ ਉਹ ਤਰੀਕ ਦਾ ਆਪਾਂ ਐਲਾਨ ਨਹੀਂ ਕਰਾਂਗੇ, ਫਰਵਰੀ ਚ ਕਰਾਂਗੇ ਜਾ ਕੇ ਜੀ, ਹਾਂਜੀ, ਉਹ ਕਹਿੰਦੇ ਅਸੀਂ ਇਹਦੇ ਰਸ ਪੀਂਦੇ ਸੀ, ਅੱਜ ਤੱਕ ਕਦੇ ਕੋਈ ਦਵਾਈ ਨਹੀਂ ਸੀ ਲਈ ਜੀ।
ਚਲੋ, ਬਹੁਤ ਵਧੀਆ।
ਅੱਛਾ ਜੀ। ਲੰਮੀ ਲੰਮੀ ਉਮਰ ਭੋਗ ਕੇ ਗਏ ਆ ਜੀ।
ਠੀਕ ਹੈ ਜੀ।
ਉਹਦੇ ਵਿੱਚ ਸਬਜ਼ੀਆਂ ਦੇ ਬੀਜ, ਹਰੇਕ ਤਰ੍ਹਾਂ ਦਾ ਬੀਜ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਸੀ ਉਹਨੂੰ ਉੱਥੋਂ ਵੰਡਿਆ ਜਾਊਗਾ।
ਠੀਕ ਹੈ ਜੀ। ਇੱਕ ਖਾਸ ਕਿਸਮ ਦਾ ਗੰਨਾ ਆ, ਉਹ ਕਾਫੀ ਮਸ਼ਹੂਰ ਕੀਤਾ ਤੁਸੀਂ।
ਹਾਂਜੀ, ਹਾਂਜੀ, ਹਾਂਜੀ ਜੀ।
ਉਹ ਕਿਹੜਾ ਗੰਨਾ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ, ਉਹਨੂੰ ਚਾਣ ਵੀ ਬੋਲ ਦਿੰਦੇ ਆ ਜੀ, ਹਨਾ। ਉਹਦੇ ਵੱਖ ਵੱਖ ਨਾਮ ਆ ਜੀ ਉਹਨੂੰ। ਅੱਛਾ ਜੀ। ਕਾਠਾ ਵੀ ਬੋਲ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਪੁਰਾਣਾ ਨਾਂ।
ਤੇ ਉਹਨੂੰ ਆਪਾਂ ਦੇਸੀ ਜੰਗਲੀ ਗੰਨਾ ਵੀ ਬੋਲ ਦਿੰਦੇ ਆ ਜੀ।
ਠੀਕ ਹੈ ਜੀ।
ਦੇਸੀ, ਮਤਲਬ ਦੇਸੀ ਵੀ ਬੋਲ ਦਿੰਦੇ ਜੀ, ਨਾਮ ਵੱਖ ਵੱਖ ਆ ਉਹਦੇ ਜੀ, ਹਨਾ।
ਅੱਛਾ ਜੀ।
ਬਹੁਤ ਹੀ ਗੁਣਕਾਰੀ ਆ ਜੀ।
ਹਾਂਜੀ, ਉਹਦੇ ਗੁਣ ਕੀ ਆ, ਇਹ ਦੱਸੋ ਥੋੜ੍ਹਾ ਜਿਹਾ।
ਉਹ ਤਾਂ ਜਿੱਦਾਂ ਜੀ ਇੱਕ ਕੁਦਰਤੀ ਆ, ਜਿਹੜੀ ਕੁਦਰਤੀ ਚੀਜ਼ ਆ ਜੀ। ਹੁਣ ਉਹ ਬੰਦੇ, ਮੈਂ ਹੁਣ ਵੀ ਬਜ਼ੁਰਗ ਸੁਣਦਾ ਹੁੰਦਾ ਸੀ, ਉਹ ਕਹਿੰਦੇ ਅਸੀਂ ਇਹਦੇ ਰਸ ਪੀਂਦੇ ਸੀ, ਅੱਜ ਤੱਕ ਕਦੇ ਕੋਈ ਦਵਾਈ ਨਹੀਂ ਸੀ ਲਈ ਜੀ। ਅੱਛਾ ਜੀ। ਲੰਮੀ ਲੰਮੀ ਉਮਰ ਭੋਗ ਕੇ ਗਏ ਆ ਜੀ।
ਠੀਕ ਹੈ ਜੀ।
ਇੱਕ ਮੈਂ ਲੋਹੀਆਂ 'ਚ ਬਜ਼ੁਰਗ ਸੁਣ ਰਿਹਾ ਸੀਗਾ ਜੀ।
ਅੱਛਾ ਜੀ।
ਉਹ ਹੁਣ ਪੂਰੇ ਹੋ ਗਏ ਜੀ, ਮੇਰੇ ਖਿਆਲ 108 ਸਾਲ ਦੇ ਹੋਣੇ ਪੂਰੇ ਹੋਏ ਉਹ ਜੀ।
ਜੀ, ਜੀ।
ਉਹ ਵੀ ਮੈਂ ਸੁਣਦਾ ਸੀ, ਉਹ ਕਹਿੰਦਾ ਜੀ ਅਸੀਂ ਰਸ ਹੀ ਕੱਢ ਕੇ ਉਹਦੀ ਲੱਕੜ ਦੇ ਵੇਲਣੇ ਨਾਲ ਰਸ ਕੱਢ ਕੇ ਰੱਖ ਲੈਂਦੇ ਹੁੰਦੇ ਸੀ, ਇੱਕ ਮਿੱਟੀ ਦੇ ਭਾਂਡੇ 'ਚ ਪਾ ਕੇ ਜੀ।
ਅੱਛਾ ਜੀ।
ਉਹ ਪੀਂਦੇ ਰਹਿੰਦੇ ਹੁੰਦੇ ਸੀ।
ਅੱਛਾ ਜੀ।
ਤੇ ਉਹ ਮਤਲਬ ਅਖੀਰ ਤੱਕ ਤੰਦਰੁਸਤ ਰਹੇ ਆ ਜੀ, ਕੋਈ ਦਵਾਈ ਨਹੀਂ ਸੀ ਖਾਂਦੇ, ਕੋਈ ਸ਼ੂਗਰ ਨਹੀਂ ਸੀ, ਕੁਛ ਨਹੀਂ ਸੀਗਾ ਜੀ ਉਹਨੂੰ, ਹਨਾ।
ਅੱਛਾ ਜੀ।
ਵੀ ਆਪਾਂ ਮੇਨ ਬਿਮਾਰੀਆਂ ਦਾ ਕਾਰਨ ਇਹੀ ਆਪਣੀਆਂ ਕੁਦਰਤੀ ਚੀਜ਼ਾਂ ਤੋਂ ਟੁੱਟਣਾ ਜੀ।
ਜੀ, ਜੀ।
ਜਿਹੜੀ ਕੁਦਰਤ ਨੇ ਦੇ ਦਿੱਤੀ ਜੀ।
ਹਾਂਜੀ, ਹਾਂਜੀ।
ਇੱਕ ਆਪਾਂ ਉਹਦੇ ਵਿੱਚ ਸੋਧ ਕਰਕੇ ਬਣਾ ਤੀ ਜੀ, ਮੰਨ ਲਓ ਉਹਦੇ ਵਿੱਚ ਕੋਈ ਅੰਸ਼ ਕਿਤੋਂ ਲੈ ਲਿਆ, ਕੋਈ ਕਿਤੋਂ ਲੈ ਲਿਆ ਜੀ, ਉਹ ਗੈਰ ਕੁਦਰਤੀ ਹੋ ਗਈ ਆ ਜੀ। ਹੁਣ ਆਪਣੇ ਕੋਲ ਗੰਨੇ ਤੇ ਲੱਗੀਆਂ ਜੀ ਘੱਟੋ ਘੱਟ 15 ਕੁ ਵੈਰਾਈਟੀਆਂ ਲੱਗੀਆਂ ਹੋਈਆਂ ਗੰਨੇ ਦੀਆਂ।
ਅੱਛਾ ਜੀ।
ਜੋ ਕਿ ਖਿੱਚ ਦਾ ਕੇਂਦਰ ਹੋਣਗੀਆਂ ਗਾਂਹ ਆਪਾਂ ਜਿਹੜਾ ਵਾ ਫਰਵਰੀ 'ਚ ਮੇਲਾ ਲਾ ਲਿਆ ਵੰਡਣ ਵਾਸਤੇ ਉੱਦਾਂ ਜੀ। ਹਾਲੇ ਉਹ ਤਰੀਕ ਦਾ ਆਪਾਂ ਐਲਾਨ ਨਹੀਂ ਕਰਾਂਗੇ, ਫਰਵਰੀ 'ਚ ਕਰਾਂਗੇ ਜਾ ਕੇ ਜੀ, ਹਾਂਜੀ।
ਚਲੋ, ਬਹੁਤ ਵਧੀਆ, ਬਹੁਤ ਸੋਹਣਾ।
ਉਹਦੇ ਵਿੱਚ ਇਕੱਲੇ ਗੰਨਾ ਹੀ ਨਹੀਂ ਦਿੱਤਾ ਜਾਊਗਾ ਜੀ।
ਜੀ, ਜੀ।
ਉਹਦੇ ਵਿੱਚ ਸਬਜ਼ੀਆਂ ਦੇ ਬੀਜ, ਹਰੇਕ ਤਰ੍ਹਾਂ ਦਾ ਬੀਜ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਸੀ ਉਹਨੂੰ ਉੱਥੋਂ ਵੰਡਿਆ ਜਾਊਗਾ ਜੀ।
ਠੀਕ ਹੈ ਜੀ। ਇਹ ਸੇਵਾ ਫ੍ਰੀ ਆਫ ਕਾਸਟ ਹੁੰਦੀ ਕਿ ਕੁਛ ਤੁਹਾਡੇ ਚਾਰਜਿਸ ਵੀ ਹੁੰਦੇ ਜੀ?
ਨਹੀਂ ਜੀ, ਫ੍ਰੀ ਆ ਜੀ।
ਠੀਕ ਹੈ।
ਜਿੰਨਾ ਵੀ ਅਸੀਂ ਬੀਜ ਵੰਡ ਰਹੇ ਹਾਂ ਜੀ, ਫ੍ਰੀ ਵੰਡ ਰਹੇ ਹਾਂ
ਜੀ। ਦੇਖੋ, ਬਹੁਤ ਬਾਬਾ ਜੀ, ਬਹੁਤ ਵੱਡੀ ਗੱਲ ਆ ਇਹ।
ਉਹ ਜਿੱਦਾਂ ਜੀ ਹੈਗਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਜੀ।
ਕਮਾਲ ਆ ਜੀ, ਦੇਖੋ।
ਹਾਂਜੀ, ਹਾਂਜੀ। ਮੈਂ ਦੇਖਦਾ ਹੁੰਦਾ ਜੀ, ਆਪਾਂ ਹੁਣ ਡਰੰਮਾਂ 'ਚ ਦਾਣੇ ਪਾ ਕੇ ਰੱਖੇ ਆ ਜੀ।
ਜੀ।
ਕਹਿਣਾ ਸਾਲ ਦਾ ਰਾਸ਼ਨ ਜਮ੍ਹਾਂ ਕਰੋ ਜੀ, ਹਨਾ।
ਜੀ।
ਮੈਂ ਜਾਨਵਰ ਦੇਖਦਾ ਸਵੇਰ ਨੂੰ ਚੁੱਕ ਕੇ ਜਾਂਦੇ ਆ ਤਕਾਲਾਂ ਨੂੰ, ਪਰਮਾਤਮਾ ਦਾ ਨਾਮ ਲੈਂਦੇ ਜਾਂਦੇ, ਉੜੇ ਜਾਂਦੇ ਪਰ ਨਾਮ ਲੈਂਦੇ ਜਾਂਦੇ ਆ ਜੀ।
ਬਿਲਕੁਲ ਜੀ, ਬਿਲਕੁਲ ਸਹੀ।
ਉਹਨਾਂ ਨੇ ਕਿਹੜੇ ਡਰਮ ਭਰ ਕੇ ਰੱਖੇ ਆ ਜੀ।
ਹਾਂ।
ਫੇਰ ਪਰਮਾਤਮਾ ਦੇ ਦਿੰਦਾ ਉਹਨਾਂ ਨੂੰ ਜੀ।
ਹਾਂ ਬਾਬਾ ਜੀ, ਗੱਲ ਬੜੀ ਵਧੀਆ, ਬਿਲਕੁਲ ਸਹੀ ਗੱਲ।
ਹਾਂਜੀ, ਪਰਮਾਤਮਾ ਉਹਨਾਂ ਨੂੰ ਦੇ ਦਿੰਦਾ ਜੀ, ਹੈ ਨਾ।
ਜੀ, ਜੀ, ਜੀ।
ਉਹਨਾਂ 'ਚ ਸਬਰ ਆ।
ਜੀ।
ਦੇਖ ਲਓ ਜੀ, ਤੇ ਤੰਦਰੁਸਤ ਆ ਜੀ।
ਤੰਦਰੁਸਤ, ਹਾਂਜੀ।
ਅਸੀਂ ਜਿੱਦਾਂ ਸਾਡੇ ਕੋਲ ਸਬਰ ਨਹੀਂ ਰਹਿ ਗਿਆ, ਸਭ ਕੁਛ ਅਸੀਂ ਕਹਿੰਦੇ ਇਕੱਠਾ ਹੋ ਜਾਏ, ਇਕੱਠਾ ਹੀ ਹੋ ਜਾਏ ਜੀ, ਹੈ ਨਾ, ਬਸ ਇੱਕ ਚਿੰਤਾ ਦੇ ਨਾਲ ਹੀ ਅਸੀਂ ਬਿਮਾਰ ਹੋਈ ਜਾਂਦੇ ਆਂ।
ਬਸ, ਬਸ, ਬਸ।
ਹਾਂਜੀ, ਹਾਂਜੀ, ਗੱਲ ਤਾਂ ਸਬਰ ਦੀ ਆ ਜੀ। ਬਿਲਕੁਲ। ਤੇ ਪਰਮਾਤਮਾ ਨੇ ਇੱਕ ਜਿੱਦਾਂ ਸੇਵਾ ਲਾਈ ਆ ਜੀ ਗੁਰੂ ਮਹਾਰਾਜ ਨੇ, ਤੇ ਜਿੰਨਾ ਚਿਰ ਉਹਨੇ ਸੇਵਾ ਲਾਈ ਆਪਾਂ ਵੰਡੀ ਜਾਣੇ ਆ ਜੀ।
ਨਹੀਂ, ਨਹੀਂ।
ਪਰ ਪਤਾ ਨਹੀਂ ਅਸੀਂ ਦੇਸੀ ਬੀਜ ਕਿੱਥੋਂ ਤੱਕ ਆਪਣੇ ਕੋਲ ਪਹੁੰਚ ਗਿਆ ਤੇ ਆਪਣੇ ਕੋਲ ਆ ਵੀ ਰਿਹਾ ਜੀ ਦੇਸੀ ਬੀਜ ਵੰਡਣ ਵਾਸਤੇ। ਮੰਨ ਲਓ ਜੇ ਹੁਣ ਆਹ ਕੱਦੂ ਦੀਆਂ ਆਪਣੇ ਕੋਲ ਪੰਜ ਛੇ ਵਰਾਇਟੀਆਂ ਹੋਣਗੀਆਂ ਜੀ।
ਜੀ, ਜੀ।
ਇਹ ਵੀ ਵੰਡਿਆ ਜਾਣਾ ਬੀਜ। ਦੇਸੀ ਕਰੇਲੇ ਆ ਜੀ, ਮੱਕੀ ਦਾ ਬੀਜ ਸੀਗਾ ਆਪਣੇ ਕੋਲ ਜੀ।
ਜੀ, ਜੀ, ਜੀ।
ਉਹ ਵੀ ਆਪਾਂ ਫ੍ਰੀ ਵੰਡਿਆ ਜੀ।
ਕਰੇਲੀ ਵੀ ਹੈ ਜੀ?
ਹਾਂਜੀ, ਕਰੇਲੀ ਵੀ ਹੈਗੀ ਆ। ਹਾਂਜੀ, ਤੁਹਾਨੂੰ ਦਿਖਾ ਦਿੰਦੇ ਹਾਂਜੀ, ਮੱਕੀ ਦਾ ਬੀਜ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਕਮਾਲ ਆ, ਕਮਾਲ। ਕਮਾਲ ਆ, ਹਾਂਜੀ, ਦੇਖੋ, ਹਾਂਜੀ। ਬਹੁਤ ਵਧੀਆ ਜੀ।
ਤੇ ਮੇਰਾ ਖਿਆਲ ਹੋ ਜੂ ਹੁਣ ਜੀ।
ਕਰੇਲੀ ਹੋ ਜਾਣੀ, ਹਾਂ।
ਬਾਹਰ ਕਰੇਲਾ ਜੀ।
ਨਹੀਂ, ਹੁਣ 12 ਮਹੀਨੇ ਇੱਕੋ ਹੀ ਵੇਲ ਨੂੰ ਲੱਗਦੀ ਆ।
ਅੱਛਾ ਜੀ, ਤੁਹਾਨੂੰ ਦਿਖਾ ਦੇ ਬੂਟਾ ਆਪਣੇ ਉੱਧਰ ਹੈਗੇ।
ਚਲੋ, ਆ ਜਾਓ ਫਿਰ।